ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਮਸਲੀਨ ਕਾਟਨ ਦੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਹੈ। ਇਹਨਾਂ ਦੇ ਉੱਤੇ ਵਰਕ ਹੋਇਆ ਹੋਇਆ। ਆਲ ਇੰਡੀਆ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਰਹਿੰਦੀ ਹੈ ਤੇ ਤੁਸੀਂ ਆਰਡਰ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਮਸਲੀਨ ਕਾਟਨ ਦੇ ਪ੍ਰਿੰਟ ਸੂਟਾਂ ਦੇ ਨਾਲ ਫੁੱਲ ਪਿਓਰ ਦੇ ਦੁਪੱਟਿਆਂ ਵਾਲੇ ਵੀ ਸੂਟ ਲੈ ਕੇ ਆਏ ਹਾਂ, ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ ਨਾਲ, ਇਹਨਾਂ ਦੇ ਬਾਟਮ ਪਲੇਨ ਆਏਗੀ ਤੇ ਨਾਲ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ, ਲੈਸਾਂ ਲੱਗੀਆਂ ਹੋਈਆਂ ਨੇ ਪ੍ਰੋਪਰ, ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਮਸਲੀਨ ਕਾਟਨ ਦੇ ਸੂਟ ਆਉਣਗੇ, ਨਾਲ ਦੁਪੱਟੇ ਵੀ ਹੈ, ਨਾਲ ਪਲੇਨ ਬਾਟਮ ਰਹੇਗੀ ਇਹਨਾਂ ਦੇ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਐਂਡ ਘੱਟ ਪ੍ਰਾਈਸ ਦੇ ਵਿੱਚ ਨੇ। ਇਹ ਵਾਲੇ ਸੂਟ ਕਾਟਨ ਦੇ ਆਉਣਗੇ, ਨਾਲ ਇਹਨਾਂ ਦੇ ਦੁਪੱਟਾ ਵੀ ਕਾਟਨ ਦੇ ਆਉਣਗੇ ਤੇ ਚਿਕਨ ਦਾ ਵਰਕ ਹੈ ਉਹਨਾਂ ਦੇ ਉੱਪਰ। ਇਹਨਾਂ ਦਾ ਵੀ ਪ੍ਰਾਈਸ ਮੈਂਸ਼ਨ ਹੈ ਜੀ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ ਇਹਨਾਂ ਦੀ। ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋ ਤੇ ਤੁਹਾਨੂੰ ਇਹ ਇਸੇ ਪ੍ਰਾਈਸ ਦੇ ਵਿੱਚ ਮਿਲੇਗਾ। ਤੇ ਇਹ ਵਾਲੇ ਸੂਟ ਰਹਿਣਗੇ ਜੀ ਮਸਲੀਨ ਕਾਟਨ ਦੇ, ਆਲ ਓਵਰ ਪੰਜ ਮੀਟਰ ਸੂਟ ਰਹੇਗਾ, ਨਾਲ ਦੁਪੱਟਾ ਰਹੇਗਾ ਜੀ ਫੁੱਲ ਪਿਓਰ ਦਾ, ਪ੍ਰੋਪਰ ਫੋਰ ਸਾਈਡ ਲੈਸ ਲੱਗੀ ਹੋਈ ਹੈ ਤੇ ਨੈਕ ਦੇ ਉੱਪਰ ਬਟਨ ਲੱਗੇ ਹੋਏ ਆ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ ਤੇ ਇਹਨਾਂ ਨੂੰ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਆਏ ਇਹਨਾਂ ਦੇ ਵਿੱਚ ਤੇ ਤੁਸੀਂ ਇਹਨਾਂ ਨੂੰ ਸੀਜ਼ਨ ਗਰਮੀਆਂ ਦੇ ਵਿੱਚ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਕਾਟਨ ਦੇ ਜੈਪੁਰੀ ਪ੍ਰਿੰਟ ਦੇ ਵਿੱਚ ਤੇ ਇਹਨਾਂ ਦੇ ਨਾਲ ਦੁਪੱਟੇ ਵੀ ਕਾਟਨ ਦੇ ਹੀ ਰਹਿਣਗੇ। ਪ੍ਰਾਈਸ ਇਹਨਾਂ ਦੇ ਮੈਂਸ਼ਨ ਹੈ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ ਤੇ ਤੁਸੀਂ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸਟਿਚ ਕਰਕੇ ਸਾਡੇ ਤੋਂ ਮੰਗਵਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਕਾਟਨ ਦੇ ਸੂਟ ਵੀ ਨੇ ਐਂਡ ਇਹਦੇ ਵਿੱਚ ਪਾਰਟੀ ਵੀਅਰ ਵੀ ਸੂਟ ਨੇ। ਇਹ ਵੀ ਸੂਟ ਕਾਟਨ ਦਾ ਆਏਗਾ ਜੀ, ਨਾਲ ਇਹਨਾਂ ਦੇ ਮਸਲੀਨ ਕਾਟਨ ਦਾ ਦੁਪੱਟਾ ਰਹੇਗਾ, ਪ੍ਰੋਪਰ ਲੈਸਾਂ ਲੱਗੀਆਂ ਹੋਈਆਂ ਨੇ ਦੁਪੱਟੇ ਦੇ ਉੱਤੇ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਬਨਾਰਸੀ ਦੇ ਬਣੇ ਹੋਏ ਆ ਤੇ ਇਹਨਾਂ ਦੇ ਵਿੱਚ ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਰਹੇਗੀ, ਪਲੇਨ ਬਾਟਮ ਰਹੇਗੀ ਇਹਨਾਂ ਦੇ ਨਾਲ। Thank you so much.